ਗੁਰਾਇਆ ਇਲਾਕੇ ਅੰਦਰ ਲੁੱਟ-ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਚੋਰੀ ਦਾ ਤਾਜ਼ਾ ਮਾਮਲਾ ਥਾਣਾ ਗੁਰਾਇਆ ਅਧੀਨ ਪੈਂਦੇ ਪਿੰਡ ਸੰਗ ਢੇਸੀਆਂ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਮੁਖ ਸਿੰਘ ਬੱਬੂ ਪੁੱਤਰ ਜੀਤ ਸਿੰਘ ਵਾਸੀ ਪਿੰਡ ਸੰਗ ਢੇਸੀਆਂ ਨੇ ਦੱਸਿਆ ਕਿ ਉਸ ਦੀ ਪਤਨੀ ਨਗਰ ਕੀਰਤਨ ਤੇ ਗਈ ਹੋਈ ਸੀ ਅਤੇ ਉਹ ਆਪ ਆਪਣੇ ਕਿਸੇ ਘਰੇਲੂ ਕੰਮ ਨੂੰ ਲੈ ਕੇ ਗੁਰਾਇਆ ਗਿਆ ਹੋਇਆ ਸੀ। ਜਦ ਉਸਨੇ ਆ ਕੇ ਦੇਖਿਆ ਤਾਂ ਘਰ ਦੇ ਅੰਦਰ ਵਾਲੇ ਦਰਵਾਜ਼ੇ ਦਾ ਤਾਲਾ ਟੁੱਟਿਆ ਹੋਇਆ ਸੀ ਅਤੇ ਚੋਰ ਘਰ ਦੀ ਅਲਮਾਰੀ ਵਿੱਚੋਂ ਦਸ ਹਜ਼ਾਰ ਰੁਪਏ ਦੀ ਨਕਦੀ ਅਤੇ ਘਰ ਅੰਦਰ ਪਿਆ ਇੱਕ ਮੋਬਾਈਲ ਫੋਨ ਚੋਰੀ ਕਰਕੇ ਲੈ ਗਏ। ਇਸ ਸੰਬੰਧੀ ਉਨ੍ਹਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਮੇਰਾ ਨਾਮ ਗੁਰਮੁਖ ਸਿੰਘ, ਪਿੰਡ ਸੰਗ ਢੇਸੀਆਂ।
ਕੀ ਕੀ ਹੋਇਆ ਭਾਜੀ ਅੱਜ?
ਅੱਜ ਚੋਰੀ ਹੋਈ ਆਪਣੇ ਘਰ ਠੀਕ ਤਿੰਨ ਵਜੇ। ਜਦੋਂ ਮੈਂ ਘਰ 'ਚ ਆਇਆ, ਘਰ ਦੇ ਜਿੰਦੇ ਭੰਨਿਓ ਸੀ, ਸਮਾਨ ਦਸ ਹਜ਼ਾਰ ਰੁਪਈਆ ਅਤੇ ਇੱਕ ਫੋਨ ਲੈ ਗਏ ਆ।
ਹੋਰ ਵੀ ਕੁਛ ਗਾਇਬ ਹੋਇਆ?
ਹੋਰ ਨਹੀਂ ਕੁਛ ਵੀ ਗਾਇਬ ਹੋਇਆ।
ਘਰ ਦੇ ਕਿੱਥੇ ਗਏ ਸੀ ਸਾਰੇ?
ਘਰ ਦੇ ਗਏ ਸੀਗੇ ਨਗਰ ਕੀਰਤਨ 'ਤੇ, ਮੈਂ ਗਿਆ ਸੀ ਸ਼ਹਿਰ ਗਰਾਈ।
ਅੱਛਾ ਜੀ, ਪੁਲਿਸ ਨੂੰ ਸੂਚਨਾ ਦੇ ਦਿੱਤੀ?
ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।